ਭੁੱਲਰ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਅਹ, ਇੱਕ ਸਾਬਕਾ ਮੰਤਰੀ ਦਾ ਜਵਾਬ ਇੱਕ ਮੌਜੂਦਾ ਮੰਤਰੀ ਦਵੇ ਤੇ ਉਹ ਕਹਿੰਦੇ ਜ਼ਿਆਦਾ ਵਧੀਆ ਹੁੰਦਾ। ਮੈਂ ਅੱਜ ਸਿਕੰਦਰ ਸਿੰਘ ਮਲੂਕਾ ਜੀ ਜਿਹੜੇ ਨੇ ਉਹ ਬੰਨ ਦੇ ਨਾਲ ਨਾਲ ਆਏ, ਤਾਂ ਉਹਨਾਂ ਨੇ ਆਪਣੀਆਂ ਗੱਲਾਂ ਦੇ ਦੌਰਾਨ ਇੱਕ ਗੱਲ ਕਹੀ ਕਿ ਜਦੋਂ ਸਰ- ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੁੰਦੀ ਸੀ, ਅਸੀਂ ਹੜ੍ਹ ਆਉਣ ਤੋਂ ਤਿੰਨ ਮਹੀਨੇ ਪਹਿਲਾਂ ਨਹਿਰਾਂ ਨਾਲ, ਵਿਭਾਗ ਨਾਲ ਮੀਟਿੰਗਾਂ ਸ਼ੁਰੂ ਕਰ ਦਿੰਦੇ ਹਾਂ, ਅਸੀਂ ਪਹਿਲਾਂ ਪ੍ਰਬੰਧ ਕਰ ਲੈਂਦੇ ਸਾਂ, ਤੇ ਅਸੀਂ ਹੁਣ ਜੇ ਕਦੇ ਲੋਕਾਂ ਨੇ ਸਾਨੂੰ ਮੌਕਾ ਦੇਤਾ ਤੇ ਅਸੀਂ ਪੱਕਾ ਕਰਕੇ ਵਿਖਾਵਾਂਗੇ।
ਵੇਖੋ, ਗੱਲ ਇਹ ਆ, ਸਿਕੰਦਰ ਸਿੰਘ ਮਲੂਕਾ ਹੋਣਾ ਨੂੰ ਪੰਦਰਾਂ ਸਾਲ ਸੱਤਾ ਦੇ ਵਿੱਚ ਰਹੇ ਆ। ਹੁਣ ਸੁਖਬੀਰ ਸਿੰਘ ਬਾਦਲ ਇੱਥੇ ਬੰਨ ਤੇ ਆਇਆ ਤੇ ਕਹਿੰਦਾ ਸਾਨੂੰ ਮੌਕਾ ਦਿਓ, ਅਸੀਂ ਸਾਰੇ ਬੰਨ ਪੱਕੇ ਕਰ ਦਾਂਗੇ। ਤੇ ਪੰਦਰਾਂ ਸਾਲ ਭਾਪਾ ਤੂੰ ਹੀ ਰਿਹਾ ਸਰਕਾਰ ਦੇ ਵਿੱਚ, ਤੂੰ ਪੰਦਰਾਂ ਸਾਲਾਂ 'ਚ ਬੰਨ ਪੱਕੇ ਕਿਉਂ ਨਾ ਕੀਤੇ? ਹੁਣ ਤੂੰ ਕਹਿੰਦੇ ਆ ਵੀ ਮੈਨੂੰ ਮੌਕਾ ਦੇ ਦਿਓ। ਲੋਕ ਬੜੇ ਸਿਆਣੇ ਆ, ਲੋਕਾਂ ਨੂੰ ਸਾਰੀ ਸਮਝ ਆ। ਇਹ ਬੰਨ ਜੇ ਕੋਈ ਪੱਕੇ ਕਰੂਗੀ, ਆਮ ਆਦਮੀ ਪਾਰਟੀ ਕਰੂਗੀ। ਕਾਂਗਰਸ ਵੀ ਲਗਾਤਾਰ ਸੱਤਾ 'ਚ ਰਹੀ, ਅਕਾਲੀ ਦਲ ਵੀ ਲਗਾਤਾਰ ਸੱਤਾ 'ਚ ਰਿਹਾ, ਕਿਸੇ ਨੇ ਕੱਖ ਨਹੀਂ ਕੀਤਾ।
ਜੀ।
ਤੇ ਜਿਹੜੇ ਇਹ ਕਹਿੰਦੇ ਵੀ ਅਸੀਂ ਤਿੰਨ ਮਹੀਨੇ ਪਹਿਲਾਂ ਮੀਟਿੰਗਾਂ ਕਰ ਲੈਂਦੇ ਹਾਂ, ਮੀਟਿੰਗਾਂ ਨਹੀਂ ਕੱਲੀਆਂ, ਇੱਥੇ ਕੰਮ ਹੋਇਆ ਵਾ, ਨਹਿਰਾਂ ਦੀ ਖਲਾਈ ਹੋਈ ਆ, ਸੂਇਆਂ ਦੀ ਖਲਾਈ ਹੋਈ ਆ, ਰਜਬਾਹਿਆਂ ਦੀ ਖਲਾਈ ਹੋਈ ਆ, ਜਿੰਨੇ ਅਹ, ਹੈਗੇ ਸੀ ਕੋਈ ਵੀ ਨਿਕਾਸੀ ਨਾਲੇ, ਸਭ ਚੀਜ਼ਾਂ ਦੀ ਖਲਾਈ ਹੋਈ ਆ।
ਜੀ।
ਹੁਣ ਮੀਂਹ ਇੰਨਾ ਜ਼ਿਆਦਾ ਪੈ ਗਿਆ, ਬਰਸਾਤ ਹੀ ਇੰਨੀ ਜ਼ਿਆਦੀ ਹੋ ਗਈ, ਹਿਮਾਚਲ 'ਚ ਕਿੰਨੇ ਘਰ ਰੁੜ ਗਏ, ਸੈਂਕੜੇ ਲੋਕ ਜਿਉਂਦੇ ਰੁੜ ਗਏ, ਪਤਾ ਹੀ ਨਹੀਂ ਲੱਗਾ, ਉਹਨਾਂ ਦੀਆਂ ਡੈੱਡ ਬੋਡੀਆਂ ਵੀ ਨਹੀਂ ਲੱਭੀਆਂ।
ਜੀ।
ਤੇ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਤੇ ਸਾਰਾ ਪਤਾ।
ਜੀ।
ਜਿੰਨਾ ਅਠਾਸੀ 'ਚ ਪਾਣੀ ਆਇਆ ਸੀ ਨਾ, ਉਦੋਂ ਤਿੰਨ ਚਾਰ ਦਿਨ ਹੀ ਪਾਣੀ ਚੱਲਿਆ ਸੀ ਤੇ ਅਠਾਸੀ 'ਚ ਬੜਾ ਨੁਕਸਾਨ ਹੋ ਗਿਆ। ਅਠਾਸੀ ਨਾਲੋਂ ਵੱਧ ਪਾਣੀ ਚੱਲਿਆ ਤੇ ਲਗਭਗ ਮਹੀਨਾ ਇੱਕ ਪਾਣੀ ਚੱਲਿਆ, ਤੇ ਪਾਣੀ ਤੇ ਅਜੇ ਨਹੀਂ ਰੁਕਣ ਦਾ ਨਾਂ ਲੈਂਦੇ ਆ। ਕਈ ਜਿਹੜੇ ਕਹਿ ਦਿੰਦੇ ਨਾ ਮੈਨ ਮੇਡ ਨੇ ਹੜ੍ਹ, ਮੈਨ ਮੇਡ ਨੇ, ਮੈਨ ਮੇਡ ਹੋਵੇ ਦੋ ਚਾਰ ਦਿਨ ਚੱਲੇ, ਜਿਵੇਂ ਅਠਾਸੀ 'ਚ ਚੱਲਿਆ ਸੀ।
ਜੀ।
ਅਠਾਸੀ 'ਚ ਹੀ ਮੈਨ ਮੇਡ ਰਾਜੀਵ ਗਾਂਧੀ ਨੇ ਚਲਾਇਆ ਸੀ। ਉਹਨੇ ਉਹਦਾ ਇਰਾਦਾ ਸੀ ਭਾਊ ਰੁੜ ਜਾਣਗੇ, ਤੇ ਉਹ ਅਹ ਭਾਊ ਜਿਹੜੇ ਆ, ਉਹ ਦੂਜੇ ਸੀ, ਉਹ ਤੇ ਰੁੜੇ ਨਾ, ਤੇ ਮਾਝੇ ਵਾਲੇ ਭਾਊ ਰੁੜ ਗਏ, ਸੁੱਤੇ ਪਏ ਲੋਕਾਂ ਦੇ ਮੰਜੇ ਰੁੜ ਗਏ, ਮੰਜਿਆਂ ਸਣੇ ਮ, ਜਿਹੜੇ ਜੀ ਸੁੱਤੇ ਉਹ ਰੁੜ ਗਏ, ਪਸ਼ੂ ਰੁੜ ਗਏ।
ਜੀ। ਜੀ।
ਉਹ ਅਠਾਸੀ 'ਚ ਮੈਨ ਮੇਡ ਹੀ ਜਿਹੜਾ ਤਿੰਨ ਚਾਰ ਦਿਨ ਪਾਣੀ ਚੱਲਿਆ ਆ। ਹੁਣ ਤੇ ਮਹੀਨਾ ਇੱਕ ਹੋ ਗਿਆ ਪਾਣੀ ਚੱਲਦੇ ਨੂੰ, ਮੈਨ ਮੇਡ ਮਹੀਨਾ ਨਹੀਂ ਪਾਣੀ ਚੱਲਦਾ ਹੁੰਦਾ।
ਜੀ।
ਮੈਨ ਮੇਡ ਹੁੰਦਾ ਤੇ ਹਿਮਾਚਲ 'ਚ ਘਰ ਨਹੀਂ ਰੁੜਦੇ, ਲੋਕ ਨਹੀਂ ਰੁੜਦੇ। ਬਾਕੀ ਜਿਹੜੀ ਮਲੂਕਾ ਸਾਹਿਬ ਗੱਲ ਕਰਦੇ ਆ ਨਾ, ਜਦੋਂ ਬਸਤਾ ਪਾਣੀ ਆ ਜੇ, ਬਸਤੇ ਹੜ੍ਹ ਆ ਜਾਣ, ਉੱਥੇ ਬੰਦੇ ਦਾ ਜ਼ੋਰ ਹੀ ਨਹੀਂ ਚੱਲਦਾ, ਬੰਦਾ ਕਰੂਗਾ?
ਜੀ।
ਪਾਣੀ 'ਚ ਜਿੰਨੀ ਤਾਕਤ ਆ, ਪਾਣੀ ਅੱਗੇ ਤੇ ਵੱਡੀਆਂ ਵੱਡੀਆਂ ਤਾਕਤਾਂ ਫੇਲ ਹੋ ਗਈਆਂ। ਪਾਣੀ ਅੱਗੇ ਤੇ ਵੱਡੀਆਂ ਵੱਡੀਆਂ ਕੰਧਾਂ ਜਿਹੜੀਆਂ ਤੀਹ ਤੀਹ ਇੰਚੀ, ਅਠੱਤੀ ਅਠੱਤੀ ਇੰਚੀ ਚੌੜੀਆਂ ਦਰਿਆਵਾਂ ਦੇ ਲਾਗੇ ਬਣਾਈਆਂ ਸੀ, ਉਹਨਾਂ ਨੂੰ ਢਾਹ ਕੇ ਪਾਸੇ ਸੁੱਟਾ। ਬਾਰਡਰ ਤੇ ਕੰਧਾਂ ਬਣੀਆਂ, ਬਾਰਡਰ ਦੀਆਂ ਕੰਧਾਂ ਢਾਹ ਤੀਆਂ।
ਜੀ।
ਵੀ ਜਿੱਥੋਂ ਪਾਕਿਸਤਾਨ ਨੂੰ ਪਾਣੀ ਚੱਲ ਗਿਆ, ਉੱਥੇ ਕੰਧ ਬਣੀ, ਉਹ ਕੰਧ ਢਾਹ ਕੇ ਪਾਕਿਸਤਾਨ ਨੂੰ ਪਾਣੀ ਸਿੱਧਾ ਉਤਰਿਆ।
ਜੀ।
ਇੱਥੇ ਜਿੱਥੇ ਕੁਦਰਤੀ ਤਰਾਸਦੀ ਆ, ਉੱਥੇ ਕਿਸੇ ਦਾ ਜ਼ੋਰ ਥੋੜਾ ਚੱਲਦਾ।
ਜੀ।